ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤੇ ਮਹਿਸੂਸ ਕਰ ਰਿਹਾ ਕਿ ਜਿਤਨੇ ਤੁਸੀਂ ਸਰੋਤੇ ਜਨ ਬੈਠੇ ਹੋ, ਹੁਣ ਤੱਕ ਕਾਫੀ ਉਕਤਾ ਚੁੱਕੇ ਹੋਵੋਗੇ। ਹੁਣ ਤੱਕ ਤੁਸੀਂ ਬਹੁਤ ਸਾਰੇ ਜਿਹੜੇ ਸਿੱਖ ਇੰਟੈਲੈਕਚੁਅਲਸ ਨੇ, ਸਿੱਖ ਵਿਦਵਾਨ ਨੇ, ਸਿੱਖ ਚਿੰਤਕ ਨੇ, ਉਹਨਾਂ ਦੇ ਵਿਚਾਰ ਸੁਣੇ ਨੇ। ਮੈਂ ਸੋਚਦਾ ਕਿ ਸੁਣਾਉਣ ਵਾਸਤੇ ਕੁਝ ਬਾਕੀ ਰਿਹਾ ਨਹੀਂ। ਜੋ ਕੁਝ ਮੈਂ ਸੋਚ ਕੇ ਆਇਆ ਸੀ, ਜਿਹੜੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ, ਉਹ ਪਹਿਲਾਂ ਇੱਥੇ ਬਿਆਨ ਕੀਤੀਆਂ ਜਾ ਚੁੱਕੀਆਂ ਨੇ। ਇਸ ਕਰਕੇ ਉਹਨਾਂ ਨੂੰ ਦੁਹਰਾਉਣਾ ਇਹਦੇ ਵਿੱਚ ਮੈਂ ਸਮਝਦਾ ਵੀ ਤੁਹਾਡੇ ਸਮੇਂ ਦੀ ਵੇਸਟੇਜ ਹੋਵੇਗੀ। ਸੋ ਮੈਂ ਆਪਣੇ ਵਿਚਾਰਾਂ ਨੂੰ ਸਿਰਫ ਇੱਕ ਟੌਪਿਕ ਤੱਕ ਹੀ ਸੀਮਿਤ ਰੱਖਾਂਗਾ। ਵੀ ਸੇਵਾ ਦੀ ਗੱਲ ਹੋ ਰਹੀ ਹੈ, ਤੇ ਸੇਵਾ ਨੂੰ ਅਸੀਂ ਸਿਰਫ ਇੱਕ ਛੋਟੇ ਜਿਹੇ ਸੰਦਰਭ ਦੇ ਵਿੱਚ ਦੇਖਣਾ ਸ਼ੁਰੂ ਕਰ ਦਿੱਤਾ ਹੈ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਮਨੁੱਖਤਾ ਦੀ ਸੇਵਾ ਕਰਨ ਦੀ ਜਾਚ ਸਿਖਾਈ। ਜਿਹੜੀ ਸੇਵਾ ਲੰਗਰ ਤੋਂ ਸ਼ੁਰੂ ਹੋ ਜਾਂਦੀ ਹੈ। ਗੁਰੂ ਨਾਨਕ ਨਾਮ ਲੇਵਾ ਗੁਰਸਿੱਖਾਂ ਨੇ punjab ਦੇ ਵਿੱਚ, ਪੂਰੇ ਹਿੰਦੁਸਤਾਨ ਵਿੱਚ ਜਾਂ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਿਸ ਤਰ੍ਹਾਂ ਇਸ ਸੇਵਾ ਦੁਆਰਾ ਇੱਕ ਆਪਣੀ ਵੱਖਰੀ ਪਹਿਚਾਣ ਬਣਾ ਲਈ ਹੈ, ਇਹ ਗੱਲ ਕਿਸੇ ਤੋਂ ਗੁੱਝੀ ਛੁਪੀ ਨਹੀਂ। ਤਾਂ ਸਾਬਕਾ ਸਾਡੇ ਮਾਨਯੋਗ ਚੀਫ ਜਸਟਿਸ ਸਾਹਿਬ ਨੇ ਦੇਖੋ ਪੂਰੇ ਸੀਕੁਐਂਸ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਦੇ ਜੀਵਨ ਵਿੱਚੋਂ ਔਰ ਜੋ ਮੌਜੂਦਾ ਸਮੇਂ ਦੇ ਵਿੱਚ ਸਾਡੀ ਕਮਿਊਨਿਟੀ ਵੱਲੋਂ ਲੋੜਵੰਦਾਂ ਦੀ ਮਨੁੱਖਤਾ ਦੀ ਸੇਵਾ ਕੀਤੀ ਗਈ ਹੈ, ਉਹਦੀ ਬਾਬਤ ਬੜੇ ਵਿਸਥਾਰ ਦੇ ਨਾਲ ਸਾਰੇ ਫੈਕਟਸ ਤੁਹਾਡੇ ਸਾਹਮਣੇ ਰੱਖ ਕੇ ਉਹਦੇ ਉੱਪਰ ਬੜੇ ਅੱਛੇ ਢੰਗ ਦੇ ਨਾਲ ਰੋਸ਼ਨੀ ਪਾਈ ਹੈ। ਸੇਵਾ ਇਹ ਕੇਵਲ ਅੰਨ ਦੀ ਜਾਂ ਵਸਤਰਾਂ ਦੀ ਸਿਰਫ ਐਨੀ ਹੀ ਨਹੀਂ, ਇਹ ਤੇ ਇੱਕ ਸ਼ੁਰੂਆਤ ਹੈ। ਜਿਹੜਾ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਸੇਵਾ ਦਾ ਕਨਸੈਪਟ ਦਿੱਤਾ ਹੈ, ਉਹ ਸਿਰਫ ਇੱਥੋਂ ਤੱਕ ਹੀ ਸੀਮਿਤ ਨਹੀਂ। ਉਹਨਾਂ ਨੇ ਦਿੱਤਾ ਹੈ ਸੰਸਾਰ ਨੂੰ ਗਿਆਨ। ਮੇਰੇ ਪਾਸ ਜਿਹੜੀ ਚੀਜ਼ ਹੈ, ਮੈਂ ਤੁਹਾਨੂੰ ਉਹ ਵੰਡ ਸਕਦਾ ਹਾਂ।
ਜਿਹੜੀ ਚੀਜ਼ ਮੇਰੇ ਪਾਸ ਹੈ ਹੀ ਨਹੀਂ, ਉਹ ਮੇਰੇ ਵਿੱਚ ਕੋਈ ਕਾਬਲੀਅਤ ਨਹੀਂ ਮੈਂ ਤੁਹਾਨੂੰ ਦੇ ਸਕਾਂ। ਸਭ ਤੋਂ ਵੱਡੀ ਚੀਜ਼ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਕੀ ਦਿੱਤੀ ਹੈ? ਸਾਧ ਸੰਗਤ ਦੇਖੋ, ਦੁਨੀਆ ਦਾ ਸਿਰਫ ਇੱਕੋ ਹੀ ਇੱਕ ਧਰਮ ਹੈ ਜਿਹੜਾ ਬਾਕਾਇਦਾ ਤੌਰ ਤੇ ਗਿਆਨ ਨੂੰ ਗੁਰੂ ਕਹਿੰਦਾ ਹੈ। ਗਿਆਨ ਗੁਰੂ ਆਤਮ ਉਪਦੇਸੋ, ਧਿਆਨ ਵਿਭੂਤ ਲਗਾਵੋ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਵਾਸਤੇ ਗਿਆਨ ਦੇ ਸਮੁੰਦਰ ਨੇ। ਸਾਨੂੰ ਸਤਿਗੁਰੂ ਜੀ ਨੇ ਇਹ ਗਿਆਨ ਦਾ ਅਮੁੱਕ ਖਜ਼ਾਨਾ ਐਸਾ ਬਖਸ਼ ਦਿੱਤਾ ਹੈ, ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ, ਬਾਣੀ ਗੁਰਬਾਣੀ ਲਾਗੈ ਤਿਨ ਹੱਥ ਚੜਿਆ ਰਾਮ। ਹੁਣ ਸਾਧ ਸੰਗਤ ਠੀਕ ਹੈ, ਸਾਡੇ ਗੁਰੂ ਸਾਹਿਬਾਨ ਨੇ ਤੇ ਸਾਨੂੰ ਬਾਕਾਇਦਾ ਤੌਰ ਤੇ ਇਸ ਗਿਆਨ ਦੇ ਸਰੋਤ ਦੇ ਨਾਲ ਜੋੜ ਦਿੱਤਾ। ਗਿਆਨ ਤੇ ਰਿਸ਼ੀਆਂ ਮੁਨੀਆਂ ਦੇ ਪਾਸ ਪਹਿਲਾਂ ਵੀ ਸੀ, ਔਰ ਐਸਾ ਵੀ ਨਹੀਂ ਕਿ ਉਹਨਾਂ ਨੇ ਸੰਸਾਰ ਦੇ ਨਾਲ ਸ਼ੇਅਰ ਨਹੀਂ ਕੀਤਾ। ਜਿਹੜੀਆਂ ਉਹਨਾਂ ਦੀਆਂ ਲਿਖਤਾਂ ਨੇ, ਵੇਦ ਨੇ, ਸ਼ਾਸਤਰ ਨੇ, ਸਿਮਰਤੀਆਂ ਨੇ, ਪੁਰਾਣ ਨੇ, ਉਪਨਿਸ਼ਦ ਨੇ, ਹੋਰ ਮਤਾਂ ਮਤਾਂਤਰਾਂ ਦੇ ਧਾਰਮਿਕ ਗ੍ਰੰਥ, ਬਾਈਬਲ ਹੈ, ਜ਼ਬੂਰ ਹੈ, ਇਸੇ ਤਰ੍ਹਾਂ ਕੁਰਾਨ ਸ਼ਰੀਫ ਹੈ, ਇਹ ਸਾਰੇ ਮਤਾਂ ਮਤਾਂਤਰਾਂ ਦੇ ਆਪਣੇ ਧਾਰਮਿਕ ਗ੍ਰੰਥ ਨੇ। ਉਹਨਾਂ ਦੇ ਰਹਿਬਰਾਂ ਨੇ ਆਪਣੇ ਪੈਰੋਕਾਰਾਂ ਨੂੰ ਇੱਕ ਆਪਣੀ ਵਿਰਾਸਤ ਦੇ ਰੂਪ ਦੇ ਵਿੱਚ ਹੀ ਦਿੱਤੇ ਨਾ, ਪਰ ਕਿਸੇ ਨੇ ਬਾਕਾਇਦਾ ਤੌਰ ਤੇ ਇਹ ਐਡਮਿਟ ਨਹੀਂ ਕੀਤਾ ਕਿ ਸਾਡੇ ਰਹਿਬਰਾਂ ਦਾ ਦਿੱਤਾ ਗਿਆਨ ਸਾਡਾ ਗੁਰੂ ਹੈ। ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਇਹ ਸੁਮੱਤ ਦਿੱਤੀ, ਸਾਨੂੰ ਇਹ ਸੂਝ ਦਿੱਤੀ। ਹੁਣ ਅਗਲੀ ਗੱਲ ਹੈ ਵੀ ਗਿਆਨ ਨੂੰ ਜਿਹੜੀ ਸ਼ਿੱਦਤ ਦੇ ਨਾਲ ਸਾਡੇ ਗੁਰੂ ਸਾਹਿਬਾਨ ਨੇ ਵੰਡਿਆ, ਉਹਨਾਂ ਦੀ ਕਿਤੇ ਹੋਰ ਮਤ ਮਤਾਂਤਰ ਦੇ ਗ੍ਰੰਥ ਦੇ ਨਾਲ, ਜਿਹੜੇ ਪੁਰਾਣ ਸਨ, ਵੇਦ ਸਨ, ਉਹਨਾਂ ਦੇ ਨਾਲ ਕੋਈ ਨਫ਼ਰਤ ਨਹੀਂ ਸੀ। ਉਹਨਾਂ ਨੇ ਉਹਨਾਂ ਧਾਰਮਿਕ ਗ੍ਰੰਥਾਂ ਨੂੰ ਛੋਟਾ ਕਰਕੇ ਬਿਆਨ ਨਹੀਂ ਕੀਤਾ, ਬਲਕਿ ਉਹਨਾਂ ਦੀ ਵਡਿਆਈ ਹੀ ਕੀਤੀ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਫਰਮਾਨ ਕੀਤਾ ਹੈ ਨਾ, ਵੇਦਾਂ ਮਹਿ ਨਾਮ ਉੱਤਮ ਸੋ ਸੁਣੈ ਨਾਹੀ। ਸਤਿਗੁਰੂ ਜੀ ਵੀ ਕਹਿੰਦੇ ਨੇ ਵੇਦਾਂ ਦੇ ਵਿੱਚ ਵੀ ਨਾਮ ਦੀ ਵਡਿਆਈ ਹੈ, ਪਰ ਉਹ ਗੱਲ ਤੇ ਤੂੰ ਸੁਣਨ ਵਾਸਤੇ ਤਿਆਰ ਕੋਈ ਨਹੀਂ। ਜਿਹੜੀ ਸਿਧਾਂਤ ਦੀ ਗੱਲ ਹੈ, ਜਿਹੜਾ ਇਹਨਾਂ ਦਾ ਤਤਸਾਰ ਹੈ, ਨਿਚੋੜ ਹੈ, ਵੇਦ ਪੁਰਾਣ ਸਿਮਰਤ ਸੁਧਾ ਖਿਰ, ਕੀਨੇ ਰਾਮ ਨਾਮ ਇੱਕ ਆਖਿਰ। ਦਾ ਫਰਕ ਸਿਰਫ ਇੰਨਾ ਹੀ ਹੈ, ਸਾਡੇ ਗੁਰੂ ਸਾਹਿਬਾਨ ਦੇ ਬਖਸ਼ੇ ਹੋਏ ਗਿਆਨ ਦੇ ਵਿੱਚ ਉਹਨਾਂ ਨੇ ਸਾਨੂੰ ਸਿਰਫ ਤੱਤ ਦੇ ਨਾਲ ਜੋੜਿਆ ਹੈ। ਉਹਨਾਂ ਨੇ ਫੋਕਸ ਕੀਤਾ ਸਿਰਫ ਤੱਤ ਦੇ ਉੱਪਰ, ਕਰਮਕਾਂਡ ਦੇ ਉੱਪਰ ਨਹੀਂ ਕੀਤਾ ਔਰ ਫੋਕੇ ਗਿਆਨ ਦੇ ਉੱਪਰ ਨਹੀਂ ਕੀਤਾ।
ਉਹਨਾਂ ਨੇ ਤੇ ਸਾਨੂੰ ਸੱਚ ਦੇ ਵੀ ਗਿਆਨ ਤੇ ਹੋਰ ਵਿਦਵਾਨਾਂ ਦੇ ਪਾਸ ਵੀ ਸੀ। ਉਹਨਾਂ ਨੇ ਜਿਹੜਾ ਸੰਸਾਰ ਦੇ ਨਾਲ ਸ਼ੇਅਰ ਕੀਤਾ, ਉਹਦੇ ਉੱਪਰ ਇੱਕ ਰੋਕ ਲਾ ਦਿੱਤੀ, ਉਹਦੇ ਉੱਪਰ ਇੱਕ ਲਿਮਟ ਲਾ ਦਿੱਤੀ ਵੀ ਇਹ ਗਿਆਨ ਸਿਰਫ ਸਮਾਜ ਦੇ ਐਸ ਐਸ ਵਰਗ ਤੱਕ ਪਹੁੰਚ ਸਕਦਾ ਹੈ। ਕਿਸੇ ਦੇ ਉੱਪਰ ਲਿਮਟ ਲਾ ਦਿੱਤੀ ਵੀ ਤੁਸੀਂ ਪੜ੍ਹ ਵੀ ਸਕਦੇ ਹੋ, ਇਸ ਨੂੰ ਅੱਗੇ ਪੜ੍ਹਾ ਵੀ ਸਕਦੇ ਹੋ। ਕਿਸੇ ਨੂੰ ਵਰਜ ਦਿੱਤਾ ਵੀ ਤੁਸੀਂ ਪੜ੍ਹ ਤੇ ਸਕਦੇ ਹੋ, ਪਰ ਇਹ ਗਿਆਨ ਕਿਸੇ ਨੂੰ ਅੱਗੇ ਨਹੀਂ ਦੇ ਸਕਦੇ। ਕਿਸੇ ਨੂੰ ਵਰਜ ਦਿੱਤਾ ਵੀ ਤੁਸੀਂ ਸਿਰਫ ਸੁਣ ਹੀ ਸਕਦੇ ਹੋ, ਬਿਆਨ ਨਹੀਂ ਕਰ ਸਕਦੇ। ਔਰ ਕਈਆਂ ਨੂੰ ਵਰਜ ਦਿੱਤਾ ਕਿ ਤੁਸੀਂ ਤਾਂ ਸੁਣ ਵੀ ਨਹੀਂ ਸਕਦੇ। ਪਰ ਜਿਹੜਾ ਗਿਆਨ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਦਿੱਤਾ ਨਾ, ਮੈਂ ਸੇਵਾ ਦੀ ਗੱਲ ਕਰਦਾ, ਆਪਣੇ ਜਿਹੜਾ ਮੁੱਦਾ ਹੈ ਉਸ ਤੋਂ ਭਟਕ ਕੇ ਗੱਲ ਨਹੀਂ ਕਰਦਾ। ਇਹ ਕਿਤਨੀ ਵੱਡੀ ਸੇਵਾ ਸਾਡੇ ਗੁਰੂ ਸਾਹਿਬਾਨ ਨੇ ਮਨੁੱਖਤਾ ਦੀ ਕੀਤੀ ਔਰ ਸਾਨੂੰ ਕਰਨ ਦੀ ਜਾਚ ਸਿਖਾਈ। ਮੈਂ ਸਿਰਫ ਇੱਕੋ ਗੱਲ ਤੇ ਫੋਕਸ ਕਰ ਰਿਹਾ ਹਾਂ। ਉਹਨਾਂ ਨੇ ਕਿਹਾ ਵੀ ਸਾਡਾ ਬਖਸ਼ਿਆ ਗਿਆਨ ਕਿਸੇ ਵਿਅਕਤੀ ਵਿਸ਼ੇਸ਼ ਵਾਸਤੇ ਨਹੀਂ, ਕਿਸੇ ਜਾਤੀ ਵਿਸ਼ੇਸ਼ ਵਾਸਤੇ ਨਹੀਂ, ਕਿਸੇ ਖਾਸ ਵਰਗ ਵਾਸਤੇ ਨਹੀਂ। ਸਾਡਾ ਦਿੱਤਾ ਹੋਇਆ ਗਿਆਨ ਕੇਵਲ ਸਾਡੇ ਪੈਰੋਕਾਰਾਂ ਵਾਸਤੇ ਹੀ ਨਹੀਂ, ਇਹ ਗਿਆਨ ਸਮੁੱਚੀ ਮਨੁੱਖਤਾ ਵਾਸਤੇ ਹੈ। ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌ ਵਰਨਾ ਕਉ ਸਾਂਝਾ। ਅਸੀਂ ਆਪਣੇ ਗੁਰੂ ਸਾਹਿਬਾਨ ਦਾ ਅਨੁਸਰਨ ਕਰਨਾ ਹੈ। ਜਿਹੜਾ ਗਿਆਨ ਮੇਰੇ ਕੋਲ ਹੈ, ਜੇ ਮੈਂ ਇਹ ਗੱਲ ਨੂੰ ਧਿਆਨ ਵਿੱਚ ਰੱਖ ਕੇ ਕਿ ਗਿਆਨ ਅੱਗੇ ਜਾਵੇ ਪਰ ਹਰ ਕਿਸੇ ਪਾਸ ਨਹੀਂ, ਉਸ ਦੇ ਉੱਪਰ ਕੋਈ ਸੀਮਾ, ਉਹਦੇ ਉੱਪਰ ਕੋਈ ਬ੍ਰੇਕ, ਉਹਦੇ ਉੱਪਰ ਕਿਸੇ ਕਿਸਮ ਦੀ ਹੋਰ ਕੋਈ ਬੰਦਿਸ਼ ਲਾ ਦਿਆਂ, ਫਿਰ ਸਾਧ ਸੰਗਤ ਤੇ ਮੇਰੇ ਮਨ ਦੀ ਬੇਈਮਾਨੀ ਹੈ। ਮੈਂ ਜੋ ਕੁਝ ਮੇਰੇ ਪੱਲੇ ਆ ਉਹਦੇ ਨਾਲ ਇਨਸਾਫ ਨਹੀਂ ਕਰ ਰਿਹਾ। ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਇਹ ਜਾਚ ਸਿਖਾਈ ਕਿ ਜੇ ਤੁਹਾਡੇ ਕੋਲ ਧਨ ਹੈ, ਤੁਸੀਂ ਉਸ ਦਾ ਇੱਕ ਹਿੱਸਾ ਜ਼ਰੂਰਤਮੰਦਾਂ ਨੂੰ, ਲੋੜਵੰਦਾਂ ਨੂੰ ਦਿਓ, ਇਹ ਸੇਵਾ ਹੈ। ਤੁਸੀਂ ਆਪਣੀ ਕਿਰਤ ਦੇ ਨਾਲ ਇਨਸਾਫ ਕਰਦੇ ਹੋ। ਔਰ ਜੇ ਤੁਹਾਡੇ ਪਾਸ ਗਿਆਨ ਹੈ, ਜੇ ਤੁਹਾਡਾ ਹਿਰਦਾ ਰੂਪੀ ਖਜ਼ਾਨਾ ਨਾਮ ਰੂਪੀ ਅਮੋਲਕ ਧਨ ਨਾਲ ਭਰਿਆ ਪਿਆ ਹੈ, ਫਿਰ ਇਹ ਦਾਨ ਤੁਸੀਂ ਅੱਗੇ ਵੰਡੋ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਇਹ ਦਾਨ ਅੱਗੇ ਦੇਣਾ ਹੈ, ਪਰ ਤਾਂ ਜੇ ਤੁਹਾਡੇ ਪੱਲੇ ਹੈ। ਇਸੇ ਤਰ੍ਹਾਂ ਗਿਆਨ, ਸਾਡੇ ਗੁਰੂ ਸਾਹਿਬਾਨ ਨੇ ਗਿਆਨ ਸੰਸਾਰ ਨੂੰ ਵੰਡਿਆ, ਬਿਨਾਂ ਕਿਸੇ ਵਿਤਕਰੇ ਤੋਂ। ਜਿਹੜੀ ਇਹ ਗਿਆਨ ਦੀ ਹੈ ਨਾ, ਇਹ ਨੌਲੇਜ ਦੀ ਇਹ ਪਾਵਰ ਹੈ। ਜੇ ਆਪਾਂ ਇਹ ਕਿਸੇ ਨੂੰ ਆਪਣੀ ਵੱਲੋਂ, ਆਪਣੇ ਯਤਨ ਦੇ ਨਾਲ, ਆਪਣੇ ਉੱਦਮ ਦੇ ਨਾਲ ਕਿਸੇ ਨੂੰ ਮੁਹੱਈਆ ਕਰਵਾਉਂਦੇ ਹਾਂ, ਕਿਸੇ ਨੂੰ ਪ੍ਰੋਵਾਈਡ ਕਰਵਾਉਂਦੇ ਹਾਂ, ਉਹ ਸਾਧ ਸੰਗਤ ਅੱਜ ਦੀ ਤਾਰੀਖ ਦੇ ਵਿੱਚ ਮਨੁੱਖਤਾ ਦੀ ਇਹ ਸਾਰਿਆਂ ਤੋਂ ਵੱਡੀ ਸੇਵਾ ਹੈ। ਦੁਨੀਆ ਦੇ ਜਿਸ ਕੋਨੇ ਵਿੱਚ ਵੀ ਚਲੇ ਜਾਓ, ਜਿਨ੍ਹਾਂ ਦੇ ਪਾਸ ਗਿਆਨ ਹੈ ਉਹ ਦੁਨੀਆ ਦੇ ਕਿਸੇ ਕੋਨੇ ਵਿੱਚ ਬੈਠੇ ਵੀ ਮਾਰ ਨਹੀਂ ਖਾ ਰਹੇ। ਸਾਡੇ ਗੁਰੂ ਸਾਹਿਬਾਨ ਨੇ, ਇੱਕ ਮੈਂ ਹੋਰ ਛੋਟੀ ਜਿਹੀ ਬੇਨਤੀ ਕਰਕੇ ਆਪਣੇ ਵਿਚਾਰਾਂ ਨੂੰ ਇੱਥੇ ਸੰਕੋਚ ਦੇਣਾ ਹੈ, ਸਾਨੂੰ ਇੱਕ ਵੱਖਰੀ ਪਛਾਣ ਦਿੱਤੀ। ਇਹ ਪਛਾਣ ਇਹਦੇ ਵਾਸਤੇ ਨਹੀਂ ਵੀ ਅਸੀਂ ਕਹੀਏ ਵੀ ਲਓ ਜੀ ਅਸੀਂ ਗੁਰੂ ਕੇ ਸਿੱਖ ਹਾਂ, ਇਸ ਗੱਲ ਦਾ ਫਖਰ ਕਰੀਏ, ਸਾਨੂੰ ਸਤਿਗੁਰੂ ਜੀ ਨੇ ਰਹਿਤਾਂ ਦਿੱਤੀਆਂ ਨੇ, ਸਾਨੂੰ ਵੱਖਰੀ ਪਹਿਚਾਣ ਦਿੱਤੀ ਹੈ। ਪਹਿਚਾਣ ਤੇ ਆਪਣੀ ਹਰ ਕੋਈ ਬਣਾ ਲੈਂਦਾ ਹੈ, ਕੋਈ ਚੰਗੀ ਬਣਾ ਲੈਂਦੇ ਨੇ, ਕੋਈ ਮਾੜੀ ਬਣਾ ਲੈਂਦੇ ਨੇ, ਪਰ ਵੱਖਰੀ ਪਹਿਚਾਣ ਇਸ ਕਰਕੇ ਦਿੱਤੀ ਹੈ ਵੀ ਸੰਸਾਰ ਨੂੰ ਪਤਾ ਹੋਵੇ ਉਹ ਗੁਰੂ ਕਾ ਸਿੱਖ ਹੈ, ਇਹਦੇ ਪਾਸੋਂ ਕੁਝ ਹਾਸਲ ਕੀਤਾ ਜਾ ਸਕਦਾ ਹੈ। ਜੇ ਮੈਨੂੰ ਕੋਈ ਜ਼ਰੂਰਤ ਹੈ, ਮੈਂ ਕਿਸੇ ਮੁਸੀਬਤ ਵਿੱਚ ਹਾਂ, ਤਾਂ ਉਹਦੇ ਪਾਸੋਂ ਜਾ ਕੇ ਸਹਾਇਤਾ ਦੀ ਮੰਗ ਕਰ ਸਕਦਾ। ਜੇ ਉਹਦੇ ਪਾਸ ਗਿਆਨ ਹੈ, ਉਹਦੇ ਪਾਸੋਂ ਮੈਂ ਗਿਆਨ ਦੀ ਯਾਚਨਾ ਕਰ ਸਕਦਾ। ਉਹ ਸਾਧ ਸੰਗਤ, ਸਾਡਾ ਭਾਈਚਾਰਾ ਹਰ ਖੇਤਰ ਦੇ ਵਿੱਚ ਖੁਸ਼ਹਾਲ ਹੈ। ਪ੍ਰਤੱਖ ਨੂੰ ਪ੍ਰਮਾਣ ਦੇਣ ਦੀ ਜ਼ਰੂਰਤ ਕੋਈ ਨਹੀਂ। ਸਰਦਾਰ ਜਸਟਿਸ ਸਰਦਾਰ ਜਗਦੀਸ਼ ਸਿੰਘ ਜੀ, ਜਿਨ੍ਹਾਂ ਨੂੰ ਕਿਤਨਾ ਵੱਡਾ ਮਾਣ ਦਿੱਤਾ ਸਤਿਗੁਰੂ ਜੀ ਨੇ, ਜਿਹੜਾ ਰਸਤਾ ਇਹਨਾਂ ਨੇ ਅਖਤਿਆਰ ਕੀਤਾ, ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਨਾਲ ਉਹ ਸਿਖਰ ਤੱਕ ਗਏ। ਦੇਖੋ, ਇਹ ਵੀ ਮੈਂ ਬੇਨਤੀ ਕਰਦੇ ਹਾਂ, ਜਿਹੜਾ ਵੀ ਸਾਡਾ ਪ੍ਰੋਫੈਸ਼ਨ ਹੈ ਨਾ, ਇੱਕ ਸਿੱਖ ਦਾ ਪ੍ਰੋਫੈਸ਼ਨ ਹੈ ਜਿਹਦੀ ਦੂਰੋਂ ਪਹਿਚਾਣ ਹੋ ਜਾਂਦੀ ਹੈ, ਉਹਨੂੰ ਸਾਰਾ ਸੰਸਾਰ ਦੇਖਦਾ ਹੈ, ਉਹ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ ਵੀ ਮੈਂ ਕੌਣ ਹਾਂ, ਲੱਖਾਂ ਦੇ ਵਿੱਚ ਵੀ ਪਛਾਣਿਆ ਜਾ ਸਕਦਾ ਹੈ। ਪਰ ਉਹਨੂੰ ਆਪਣੀ ਵੱਲੋਂ ਕੋਈ ਵੱਖਰਾ, ਆਪਣੀ ਵੱਲੋਂ ਕੋਈ ਵਿਸ਼ੇਸ਼ ਐਫਰਟ ਕਰਨੀ ਪੈਂਦੀ ਹੈ। ਇੱਕ ਸਟੈਪ ਹਮੇਸ਼ਾ ਦੂਸਰਿਆਂ ਨਾਲੋਂ ਉੱਪਰ ਰਹਿਣਾ ਪਵੇਗਾ। ਜੇ ਇੱਕ ਸਟੈਪ ਹੇਠਾਂ ਆ ਗਿਆ, ਫਿਰ ਨਿਗਾਹ ਤੇ ਫਿਰ ਵੀ ਜਾਏਗੀ, ਪਰ ਉਸਦਾ ਦ੍ਰਿਸ਼ਟੀਕੋਣ ਜਿਹੜਾ ਹੈ ਨਾ, ਐਂਗਲ ਦਾ ਕੋਈ ਹੋਰ ਹੋਵੇਗਾ। ਅਸੀਂ ਜੇ ਆਪਣੀ ਵੱਖਰੀ ਪਛਾਣ ਬਣਾਈ ਹੈ, ਜਿਹੜਾ ਵੀ ਅਸੀਂ ਪ੍ਰੋਫੈਸ਼ਨ ਅਖਤਿਆਰ ਕਰ ਲਿਆ, ਫਿਰ ਇਹ ਸਾਡੀ ਸੇਵਾ ਹੋਵੇਗੀ ਉਸ ਪ੍ਰੋਫੈਸ਼ਨ ਦੇ ਉੱਤੇ ਜੇ ਅਸੀਂ ਸਿਖਰ ਤੱਕ ਜਾਈਏ। ਜੇ ਇਹ ਆਪਣੇ ਪ੍ਰੋਫੈਸ਼ਨ ਦੇ ਬਿਲਕੁਲ ਟੌਪ ਤੱਕ ਗਏ ਨੇ ਆਪਣੇ ਆਪ ਦੇ ਵਿੱਚ, ਹੁਣ ਮੈਂ ਇੱਥੇ ਥੋੜ੍ਹਾ ਜਿਹਾ ਸੀਮਿਤ ਹੋ ਜਾਵਾਂ, ਇਹ ਸਿੱਖੀ ਦੀ ਬਹੁਤ ਵੱਡੀ ਸੇਵਾ ਇਹਨਾਂ ਨੇ ਕੀਤੀ ਹੈ।
ਸਰਦਾਰ ਮਨਮੋਹਨ ਸਿੰਘ ਜਿਹੜਾ ਰਸਤਾ ਉਹਨਾਂ ਨੇ ਅਖਤਿਆਰ ਕੀਤਾ, ਭਾਵੇਂ ਉਹਨਾਂ ਦੀ ਇੱਛਾ ਨਹੀਂ ਸੀ, ਪਰ ਉਸ ਰਸਤੇ ਨੂੰ ਅਖਤਿਆਰ ਕਰਕੇ ਉਸ ਸਿਖਰ ਤੱਕ ਪਹੁੰਚ ਗਏ। ਇਹ ਉਹਨਾਂ ਦੀ ਇੱਕ ਬਹੁਤ ਵੱਡੀ ਦੇਣ ਹੈ। ਸੰਸਾਰ ਨੂੰ ਪਤਾ ਲੱਗਿਆ ਵੀ ਸਿੱਖਾਂ ਦੇ ਵਿੱਚ ਇਹੋ ਜਿਹੇ ਇੰਟੈਲੈਕਚੁਅਲ ਵੀ ਨੇ। ਸੰਸਾਰ ਨੂੰ ਪਤਾ ਲੱਗਿਆ ਵੀ ਸਿੱਖਾਂ ਦੇ ਵਿੱਚ ਇਹੋ ਜਿਹੇ ਅਰਥ ਸ਼ਾਸਤਰ ਦੀ, ਇਕਨੋਮੀ ਦੀ ਸੂਝ ਰੱਖਣ ਵਾਲੇ ਸੂਝਵਾਨ ਵੀ ਨੇ। ਇਹਨਾਂ ਨੇ ਇਤਨਾ ਵੱਡਾ ਇਹ ਮੁਰਾਤਬਾ ਹਾਸਲ ਕੀਤਾ, ਸੰਸਾਰ ਨੂੰ ਪਤਾ ਲੱਗਿਆ ਕਿ ਸਿੱਖ ਭਾਈਚਾਰੇ ਦੇ ਵਿੱਚ ਇਤਨੇ ਉੱਚ ਕੋਟੀ ਦੇ ਜਿਹੜੇ ਕਾਨੂੰਨ ਦੇ ਮਾਹਿਰ ਵੀ ਨੇ। ਸੋ ਕਹਿਣ ਤੋਂ ਭਾਵ, ਜੇ ਸਾਨੂੰ ਸਤਿਗੁਰੂ ਜੀ ਨੇ ਵੱਖਰੀ ਪਛਾਣ ਦਿੱਤੀ ਹੈ, ਫਿਰ ਤੇ ਸਾਡਾ ਇਹ ਫਰਜ਼ ਬਣ ਜਾਂਦਾ ਹੈ, ਕਿਉਂਕਿ ਇੱਕ ਤੇ ਚਾਕਰੀ ਹੁੰਦੀ ਹੈ, ਉਹ ਤੇ ਮਜਬੂਰੀ ਨਾਲ ਕਰਨੀ ਹੀ ਪੈਂਦੀ ਹੈ, ਔਰ ਇੱਕ ਜ਼ਿੰਮੇਵਾਰੀ ਹੁੰਦੀ ਹੈ, ਉਹ ਜਿਹੜੇ ਨਿਭਾਉਂਦੇ ਨੇ ਉਹਨਾਂ ਨੂੰ ਲੋਕੀ ਸਤਿਕਾਰ ਦੀ ਨਿਗਾਹ ਦੇ ਨਾਲ ਦੇਖਦੇ ਨੇ, ਔਰ ਜਿਹੜੇ ਨਹੀਂ ਨਿਭਾਉਂਦੇ ਉਹਨਾਂ ਨੂੰ ਕਈ ਵਾਰ ਲੋਕੀ ਘਿਰਣਾ ਦੀ ਨਿਗਾਹ ਦੇ ਨਾਲ ਵੇਖਣ ਜਾਂਦੇ ਨੇ। ਪਰ ਇੱਕ ਸੇਵਾ ਹੈ, ਇਹ ਚਾਕਰੀ ਔਰ ਜ਼ਿੰਮੇਵਾਰੀ ਦੋਨਾਂ ਤੋਂ ਵੱਖਰੀ ਹੈ। ਸਾਨੂੰ ਸਤਿਗੁਰੂ ਜੀ ਨੇ ਵੱਖਰੀ ਪਛਾਣ ਦਿੱਤੀ ਹੈ, ਅਸੀਂ ਇਹ ਵੱਖਰਾ ਹੀ ਰਸਤਾ ਅਖਤਿਆਰ ਕਰਨਾ ਹੈ, ਕਿਉਂਕਿ ਇਹ ਗੁਰਸਿੱਖ ਦਾ ਰਸਤਾ ਕੋਈ ਆਮ ਸਾਧਾਰਨ ਰਸਤਾ ਨਹੀਂ ਹੁੰਦਾ। ਜਿਸ ਤਰ੍ਹਾਂ ਫਰੀਦ ਜੀ ਨੇ ਕਥਨ ਕੀਤਾ ਹੈ ਨਾ, ਵਾਟ ਹਮਾਰੀ ਖਰੀ ਉਡੀਣੀ, ਖੰਨਿਓ ਤਿੱਖੀ ਬਹੁਤ ਪੈਣੀ, ਉਸ ਉੱਪਰ ਹੈ ਮਾਰਗ ਮੇਰਾ। ਅਸੀਂ ਉਸ ਮਾਰਗ, ਉਸ ਰਸਤੇ ਪਰ ਚੱਲਣਾ ਹੈ ਜਿਹੜਾ ਰਸਤਾ ਖੰਡੇ ਦੀ ਧਾਰ ਉੱਪਰ ਤੁਰਨ ਨਾਲੋਂ ਕੋਈ ਘੱਟ ਨਹੀਂ। ਖੰਨਿਓ ਤਿੱਖੀ ਵੱਲ ਤਿੱਖੀ ਏਤ ਮਾਰਗ ਜਾਣਾ। ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਖੰਡੇ ਦੀ ਧਾਰ ਉੱਪਰ ਤੁਰਨਾ ਸਿਖਾਇਆ ਹੈ, ਸੰਸਾਰ ਨਾਲੋਂ ਕੁਝ ਵੱਖਰਾ ਕਰਨ ਦੀ ਜਾਚ ਸਿਖਾਈ ਹੈ। ਜਦੋਂ ਅਸੀਂ ਸੰਸਾਰ ਦੇ ਨਾਲੋਂ ਕੁਝ ਵੱਖਰਾ ਕਰਾਂਗੇ ਪੋਜ਼ਿਟਿਵਲੀ, ਫਿਰ ਜੋ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਦਾ ਸੰਕਲਪ ਸੀ ਨਾ ਵੀ ਮੈਂ ਇਹੋ ਜਿਹਾ ਪੰਥ ਸਾਜਾਂਗਾ ਜਿਸ ਦੀ ਕੋਈ ਵੱਖਰੀ ਪਛਾਣ ਹੋਵੇਗੀ, ਇਹ ਸਾਡੀ ਸਾਰਥਕ ਪਛਾਣ ਹੋਵੇਗੀ। ਦੇਖੋ, ਸਤਿਗੁਰੂ ਜੀ ਨੇ ਸਾਨੂੰ ਲਿਤਾੜਿਆਂ ਹੋਇਆਂ ਨੂੰ ਮਾਣ ਦਿੱਤਾ, ਲਿਤਾੜਿਆਂ ਹੋਇਆਂ ਦੀ, ਦੱਬਿਆਂ ਦੀ, ਕੁਚਲਿਆਂ ਦੀ, ਗਰੀਬਾਂ ਦੀ ਅੱਜ ਵੀ ਸੇਵਾ ਹੋ ਰਹੀ ਆ, ਪਰ ਕਿਸੇ ਸਵਾਰਥ ਦੇ ਨਾਲ ਵੀ ਇਹ ਕੇਵਲ ਸਾਡੇ ਜੋਗੇ ਹੀ ਰਹਿ ਜਾਣ। ਇਸ ਸਟੈਪ ਤੇ ਖੜੇ ਨੇ, ਇੱਥੋਂ ਉੱਚੇ ਨਹੀਂ ਜਾਣੇ ਚਾਹੀਦੇ। ਅੱਜ ਇਸ ਭਾਵਨਾ ਨਾਲ ਸੇਵਾ ਹੋ ਰਹੀ ਹੈ। ਸਤਿਗੁਰੂ ਜੀ ਨੇ ਸਾਨੂੰ ਕਿਹੋ ਜਿਹੀ ਸੇਵਾ ਕਰਨ ਦੀ ਜਾਚ ਸਿਖਾਈ, ਉਹਨਾਂ ਨੇ ਮਨੁੱਖਤਾ ਦੀ ਕਿਹੋ ਜਿਹੀ ਸੇਵਾ ਕੀਤੀ ਵੀ ਤੁਸੀਂ ਇੱਥੋਂ ਉੱਠ ਕੇ ਉੱਪਰ ਜਾਣਾ ਹੈ। ਹੁਕਮ ਕੀਤਾ ਉਹਨਾਂ ਪਹਾੜੀ ਰਾਜਿਆਂ ਨੂੰ ਲਲਕਾਰ ਕੇ ਕਿਹਾ ਵੀ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਨਾ ਵੀ ਇਹ ਤਾਂ ਲਾਗੀ ਨੇ, ਇਹ ਤਾਂ ਸੰਸਾਰ ਦਾ ਬਹੁਤ ਹੇਠਲਾ ਵਰਗ ਹੈ। ਸਤਿਗੁਰੂ ਜੀ ਕਹਿਣ ਲੱਗੇ, ਵਕਤ ਆਵੇਗਾ, ਅਸੀਂ ਇਹਨਾਂ ਨੂੰ ਸਰਦਾਰ ਬਣਾਉਣਾ ਹੈ, ਇਹਨਾਂ ਨੂੰ ਇੱਥੋਂ ਤੱਕ ਹੀ ਸੀਮਿਤ ਨਹੀਂ ਰੱਖਣਾ, ਇਹਨਾਂ ਦਾ ਲੈਵਲ ਅਸੀਂ ਉਹ ਕਰਕੇ ਸੰਸਾਰ ਨੂੰ ਦਿਖਾ ਦੇਣਾ ਹੈ, ਪਤਾ ਲੱਗੇ ਸੰਸਾਰ ਨੂੰ ਸਿੱਖ ਕੌਮ ਹੁੰਦੀ ਕੀ ਹੈ। ਪਤਾ ਤੇ ਸੋ ਮੇਰਾ ਕਹਿਣ ਦਾ ਤਾਤਪਰਜ ਇਹੋ ਹੀ ਹੈ ਕਿ ਸਤਿਗੁਰੂ ਜੀ ਨੇ ਸਾਨੂੰ ਵੱਖਰੇ ਬਣਾਇਆ ਹੈ। ਅਸੀਂ ਜੋ ਕੁਝ ਕਰਨਾ ਹੈ ਸੰਸਾਰ ਨਾਲੋਂ ਵੱਖਰਾ ਸਾਨੂੰ ਕਰਨਾ ਪਵੇਗਾ। ਸਾਡੇ ਵੱਖਰੇਪਣ ਦੇ ਨਾਲ ਇਨਸਾਫ ਅਸੀਂ ਤਾਂ ਕਰ ਸਕਾਂਗੇ। ਉਹ ਜਿਨ੍ਹਾਂ ਨੇ ਇਸ ਵੱਖਰੇਪਣ ਦੇ ਨਾਲ ਇਨਸਾਫ ਕੀਤਾ, ਉਹਨਾਂ ਨੂੰ ਮੇਰੀ ਸਲਾਮ ਹੈ। ਔਰ ਮੈਂ ਆਸ ਇਹ ਰੱਖਦਾ ਸੀ ਇੱਥੇ ਵਿਦਿਆਰਥੀ ਵਰਗ ਬਹੁਤ ਵੱਡੀ ਗਿਣਤੀ ਵਿੱਚ ਬੈਠਾ ਹੋਵੇਗਾ, ਉਹਨਾਂ ਨੂੰ ਵੀ ਮੇਰਾ ਜੇ ਕੋਈ ਅੱਗੇ ਸੰਦੇਸ਼ ਦੇ ਸਕਦਾ ਹੈ, ਇਹੋ ਹੀ ਉਹਨਾਂ ਨੂੰ ਮੇਰੀ ਅਰਜ਼, ਇਹੋ ਹੀ ਬੇਨਤੀ ਹੈ ਵੀ ਉਹਨਾਂ ਨੇ ਕੁਝ ਇਹੋ ਜਿਹਾ ਵੱਖਰਾ ਕਰਨਾ ਹੈ, ਐਸਾ ਵੱਖਰਾ ਰਸਤਾ ਅਖਤਿਆਰ ਕਰਨਾ ਹੈ, ਕਿਉਂਕਿ ਸਿੱਖ ਧਰਮ ਦੇ ਸੰਦਰਭ ਦੇ ਵਿੱਚ ਸੇਵਾ ਦੀ ਗੱਲ ਹੋ ਰਹੀ ਹੈ। ਇਸ ਕਰਕੇ ਮੈਂ ਆਪਣੇ ਦਾਇਰੇ ਵਿੱਚ ਹਾਂ ਵੀ ਸੰਸਾਰ ਨੂੰ ਪਤਾ ਲੱਗੇ ਵੀ ਇਹ ਵੱਖਰੀ ਕੌਮ ਇੱਕ ਵਿਸ਼ੇਸ਼, ਇੱਕ ਨਿਵੇਕਲੀ ਸੇਵਾ ਕਰ ਰਹੀ ਹੈ, ਜਿਹੜੀ ਸਿਰਫ ਔਰ ਸਿਰਫ ਇਹ ਕੌਮ ਹੀ ਕਰ ਸਕਦੀ ਹੈ। ਸੋ ਇੰਨਾ ਕੁਝ ਕਹਿੰਦਾ ਮੈਂ ਤੁਹਾਡੇ ਪਾਸੋਂ ਖਿਮਾ ਦਾ ਜਾਚਕ ਹਾਂ। ਤੁਸੀਂ ਬਹੁਤ ਲੰਮੇ ਸਮੇਂ ਤੋਂ ਬੈਠੇ ਹੋ, ਲੰਮੇ ਸਮੇਂ ਤੋਂ ਬੈਠੇ ਹੋਣ ਦੇ ਬਾਵਜੂਦ ਵੀ ਧੀਰਜ ਦੇ ਨਾਲ ਸੁਣਿਆ ਹੈ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।